ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੋ ਆਨੰਦਗੜ੍ਹ ਸਾਹਿਬ ਦਾ ਕਿਲ੍ਹਾ ਛੱਡਿਆ ਸੀ ਨਾ, ਇੱਕ ਵਾਰ ਜੋ ਪਰਿਵਾਰ ਵਿਛੜ ਗਿਆ, ਫਿਰ ਕਦੇ ਨਹੀਂ ਮਿਲਿਆ ਸੀ। ਛੱਡਣ ਤੋਂ ਪਹਿਲਾਂ ਜਦੋਂ ਬੱਚੇ ਆਪਸ ਗਲਵੱਕੜੀ ਪਾ ਕੇ ਮਿਲਦੇ ਸੀ ਨਾ, ਗੁਰੂ ਸਾਹਿਬ ਜੀ ਦੇ ਚਾਰੇ ਬੱਚੇ, ਤਾਂ ਮਨ ਦੇ ਵਿੱਚ ਵਿਚਾਰ ਆਉਂਦੇ ਹੋਣਗੇ ਕਿ ਸ਼ਾਇਦ ਆਪਾਂ ਕਦੇ ਫਿਰ ਨਹੀਂ ਮਿਲਾਂਗੇ। ਪਰ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਨੇ ਛੋਟੇ ਬੱਚਿਆਂ ਨੂੰ ਫਿਰ ਵੀ ਦਿਲਾਸਾ ਦਿੱਤਾ ਸੀ ਕਿ ਆਪਾਂ ਜ਼ਿੰਦਗੀ 'ਚ ਕਦੇ ਨਾ ਕਦੇ ਜ਼ਰੂਰ ਮਿਲਾਂਗੇ। ਪਰ ਉਹ ਕੁਲਹਿਣਾ ਸਮਾਂ ਇੰਨਾ ਮਾੜਾ ਸੀ ਕਿ ਫਿਰ ਦੁਬਾਰੇ ਉਹਨਾਂ ਦਾ ਮਿਲਾਪ ਨਹੀਂ ਹੋਇਆ। ਗੁਰੂ ਗੋਬਿੰਦ ਸਿੰਘ ਜੀ ਕਿਸੇ ਪਾਸੇ ਚਲੇ ਗਏ, ਧੰਨ ਮਾਤਾ ਗੁਜਰ ਕੌਰ ਜੀ ਛੋਟੇ ਬੱਚਿਆਂ ਨਾਲ ਕਿਸੇ ਪਾਸੇ ਚਲੇ ਗਏ, ਵੱਡੇ ਸਾਹਿਬਜ਼ਾਦੇ ਚਮਕੌਰ ਦੀ ਜੰਗ 'ਚ ਸ਼ਹੀਦ ਹੋ ਗਏ। ਗੁਰੂ ਸਾਹਿਬ ਪੂਰਾ ਪਰਿਵਾਰ ਵਿਛੋੜ ਕੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਆਰਾਮ ਨਾਲ ਸੌ ਗਏ, ਜਿਵੇਂ ਆਪਣੇ ਸਿਰ ਤੋਂ ਪੂਰਾ ਕਰਜ਼ਾ ਉਤਾਰ ਦਿੱਤਾ ਹੁੰਦਾ ਹੈ। ਸੋ ਇਹ ਗੱਲ ਕਰਦੇ ਕਰਦੇ ਗੱਚ ਭਰ ਆਉਂਦਾ ਹੈ ਕਿ ਉਹ ਸਮਾਂ ਕਿੰਨਾ ਕੁਲਹਿਣਾ ਹੋਊਗਾ।